ਨੋ ਇਹ ਕੱਟਾ ਲੈ ਤਾ ਚਲੋ ਕੱਟਾ ਬਹੁਤ ਇੰਨਾ ਜਿਹਾ ਬਣਾਇਆ ਚਲੋ ਜੀ ਕਿਹਨਾਂ ਤੋਂ ਉਹ ਇਹ ਦੇਖ ਰਹੇ ਹੋ ਤੁਸੀਂ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਲਈ ਇੱਕ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਹੈ ਪਹਿਲੋਂ ਅਸੀਂ ਇਸਲਾਬ ਨਾਲ ਅਸੀਂ ਵੀ ਟਰਾਲੀ ਦੇ ਵਿੱਚ ਲੈ ਕੇ ਆਵਾਂਗੇ ਲੇਕਿਨ ਸਰਦਾਰ ਜਗਜੀਤ ਸਿੰਘ ਡਲੇਵਲ ਨੇ ਕਿਹਾ ਵੀ ਜਦੋਂ ਟਰਾਲੀ 'ਚ ਚੜ੍ਹਦੇ ਉਤਰਦੇ ਉਹ ਧੜਕ ਜਦੋਂ ਧਮਕ ਪੈਂਦੀ ਹੈ ਹਿਲਦੀ ਹੈ ਟਰਾਲੀ ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ ਇਸ ਕਰਕੇ ਇਹ ਜਿਹੜਾ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਹੈ ਤੇ ਇਸ ਨੂੰ ਬਣਾ ਰਹੇ ਨੇ ਜਸਵਿੰਦਰ ਸਿੰਘ ਜੀ ਕਾਕਾ ਚੈਲ ਤੇ ਨਾਲ ਸਾਡਾ ਵਿਕਣਵੀਰ ਤੇ ਨਾਲ ਸਾਥੀ ਮਿਲ ਕੇ ਬੀਕੇਜੂ ਸਿੱਧੂ ਕੋਇਕਤਾ ਦੇ ਜੋਧੇ ਜਿਨ੍ਹਾਂ ਨੇ ਪਹਿਲੋਂ ਵੀ ਜਿਹੜਾ ਵੱਡਾ ਟੈਂਟ ਬਣਾਇਆ ਸੀ ਜਿਹੜਾ ਸ਼ੈੱਡ ਬਣਾਇਆ ਸੀ ਉਹ ਬਣਾਇਆ ਤੇ ਇਹ ਹੀ ਬਣਾਇਆ ਤੇ ਉਮੀਦ ਕਰਦੇ ਆ ਰਾਤ ਨੂੰ ਇਹ ਪੂਰਾ ਬਣ ਜੂਗਾ ਤੇ ਕੱਲ ਨੂੰ ਕੱਲ ਦੁਪਹਿਰ ਤੱਕ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਨੂੰ ਇਸ ਟੈਂਟ ਤੇ ਲਿਆਂਦਾ ਜਾਊਗਾ ਤਾਂ ਕਿ ਧੁੱਪ ਦੇ ਵਿੱਚ ਵੀ ਉਹਨਾਂ ਨੂੰ ਬਾਹਰ ਧੁੱਪ ਚਰ ਬਾਹਰ ਕੱਟਣਾ ਪਵੇ ਜਾਂ ਅੰਦਰ ਕਰਨਾ ਪਵੇ ਜਾਂ ਕੋਈ ਵੀ ਇਹਦੇ ਨਾਲ ਇਹਦੇ ਵਿੱਚ ਬਾਥਰੂਮ ਸਾਰਾ ਸੁਵਿਧਾ ਦੇ ਕੇ ਬਣਾ ਕੇ ਇਹ ਨੂੰ ਕੱਲ ਤੱਕ ਤਿਆਰ ਕੀਤਾ ਜਾਊਗਾ ਇਹ ਜਿਹੜਾ ਟੈਂਟ ਬਣ ਰਿਹਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਕੱਲ ਨੂੰ ਇਸ ਟੈਂਟ ਦੇ ਵਿੱਚ ਆਉਣਗੇ ਇਹਨੂੰ ਬਣਾਉਣ ਵਾਲੇ ਵੀ ਸਾਡੇ ਜਿਹੜੇ ਇਥੋਂ ਦੇ ਕਿਸਾਨ ਵੀਰ ਨੇ ਬੀਕੇਯੂ ਇੱਕ ਤੋਂ ਸਿੱਧਾਪੁਰ ਦੇ ਜੋਧੇ ਨੇ ਉਹ ਬਣਾ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ